ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੋਦ ਵਿੱਚ ਜੁੜ ਬੈਠੀ ਸੰਗਤ ਜੀਓ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कटवा दिए शीश सामने गीता को सुनाकर, रूह फूंक दी गोविंद ने बेटों को कटाकर। हिंद में एक ही तीर्थ है यात्रा के लिए, कटाए बाप ने बेटे जहां खुदा के लिए। चमक की मेहर है चमकौर तेरे ज़र्रों में, यहीं से रुखसत हुए परवाने शम्मा के लिए। 1699 ਦੀ ਵਿਸਾਖੀ, ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਦਾਰ ਵਿੱਚ, ਅਧਿਆਤਮਿਕਤਾ ਵਿੱਚ ਇੱਕ ਉੱਚ ਮਨੁੱਖ ਦੀ ਸਿਰਜਣਾ ਕਰਦੇ ਹਨ। ਖੰਡੇ ਬਾਟੇ ਦੀ ਪੌਲ ਚੋਂ ਖਾਲਸਾ ਨਿਕਲਦਾ ਹੈ। ਸ਼ਸਤਰਧਾਰੀ ਹੋ ਕੇ ਸਮਾਜ ਵਿੱਚ ਜਦੋਂ ਵਿਚਰਨ ਲੱਗਦਾ ਹੈ ਤੇ ਉਹ ਅਨੰਦਪੁਰ ਸਾਹਿਬ ਦੇ ਆਸ-ਪਾਸ ਦੇ ਜੋ ਪਹਾੜੀ ਰਾਜੇ ਸਨ, ਉਹਨਾਂ ਦੀ ਅੱਖ ਵਿੱਚ ਖਟਕ ਜਾਂਦਾ ਹੈ। ਉਹਨਾਂ ਨੂੰ ਇਹ ਭੈ, ਡਰ ਮਹਿਸੂਸ ਹੁੰਦਾ ਹੈ ਕਿ ਇਹ ਸ਼ਸਤਰਧਾਰੀ ਖਾਲਸਾ ਕਿਤੇ ਸਾਡੇ ਰਾਜ ਤੇ ਕਾਬਜ਼ ਨਾ ਹੋ ਜਾਏ। ਭੰਗਾਣੀ ਦੇ ਯੁੱਧ ਵਿੱਚ ਸਾਰੇ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਲੜ ਕੇ ਦੇਖ ਚੁੱਕੇ ਸੀ। ਉਹਨਾਂ ਨੂੰ ਇਹ ਯਕੀਨ ਸੀ ਕਿ ਅਸੀਂ ਸਾਰੇ ਮਿਲ ਕੇ ਖਾਲਸਾ ਫੌਜ ਦਾ ਮੁਕਾਬਲਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮੁਕਾਬਲਾ ਨਹੀਂ ਕਰ ਸਕਦੇ। ਪਹਾੜੀ ਰਾਜੇ ਔਰੰਗਜ਼ੇਬ ਕੋਲ ਮਦਦ ਲਈ ਗੁਹਾਰ ਕਰਦੇ ਹਨ, ਚਿੱਠੀ ਲਿਖ ਕੇ ਭੇਜਦੇ ਹਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਮਜ਼ਬੂਤ, ਸਿੱਖ ਧਰਮ ਬਹੁਤ ਮਜ਼ਬੂਤ ਹੋ ਚੁੱਕਾ ਹੈ, ਸਾਨੂੰ ਆਪਣੀ ਸੱਤਾ ਦਾ ਖਤਰਾ ਹੈ। ਔਰੰਗਜ਼ੇਬ ਸਰਹੰਦ ਔਰ ਲਾਹੌਰ ਦੇ ਨਵਾਬਾਂ ਨੂੰ ਫੌਜ ਲੈ ਕੇ ਅਨੰਦਪੁਰ ਸਾਹਿਬ ਤੇ ਚੜ੍ਹਾਈ ਦਾ ਆਦੇਸ਼ ਦਿੰਦਾ ਹੈ। ਪਹਾੜੀ ਰਾਜੇ ਔਰ ਮੁਗਲ ਫੌਜਾਂ ਬੜੀ ਵੱਡੀ ਗਿਣਤੀ ਵਿੱਚ, ਤਕਰੀਬਨ 10 ਲੱਖ ਫੌਜ ਅਨੰਦਪੁਰ ਸਾਹਿਬ ਤੇ ਚੜ੍ਹਾਈ ਕਰ ਦਿੰਦੇ ਹਨ। 3 ਸਾਲ ਲਗਾਤਾਰ ਯੁੱਧ ਚੱਲਦਾ ਹੈ, ਛੋਟੇ ਔਰ ਵੱਡੇ ਯੁੱਧ ਦੇ ਰੂਪ ਵਿੱਚ। ਲੇਕਿਨ ਖਾਲਸਾ ਫੌਜ ਦਾ ਬਾਲ ਵਿੰਗਾ ਨਹੀਂ ਹੁੰਦਾ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਫਤਿਹ ਨਹੀਂ ਕਰ ਪਾਉਂਦੇ।
ਅਖੀਰ ਉਹ ਥੱਕ ਹਾਰ ਕੇ ਵਿਉਂਤ ਬਣਾਉਂਦੇ ਹਨ, ਕਿਉਂ ਨਾ ਕਿਲ੍ਹੇ ਦੇ ਵਿੱਚ ਰਸਦ ਪਾਣੀ ਦੇਣਾ ਬੰਦ ਕੀਤਾ ਜਾਏ। ਕਿਲ੍ਹੇ ਦੇ ਵਿੱਚ ਪਾਣੀ ਔਰ ਰਸਦ ਦੀ ਸਪਲਾਈ ਰੋਕ ਦਿੱਤੀ ਜਾਂਦੀ ਹੈ, ਜਿਸ ਨਾਲ ਆਨੰਦਗੜ੍ਹ ਦੇ ਕਿਲ੍ਹੇ ਦੇ ਅੰਦਰ ਦੀ ਹਾਲਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਭੁੱਖ, ਪਿਆਸ, ਇਹ ਚੀਜ਼ਾਂ ਜੋ ਹੈ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਖਾਲਸੇ ਲਈ ਸਰੀਰਕ ਤੌਰ ਤੇ ਚਿੰਤਾ ਦਾ ਕਾਰਨ ਬਣਦੀਆਂ ਹਨ। ਕੁਝ ਸਿੰਘ ਕਿਲ੍ਹੇ ਨੂੰ ਛੱਡਣ ਦੀ ਗੁਰੂ ਸਾਹਿਬ ਨੂੰ ਗੁਹਾਰ ਕਰਦੇ ਹਨ, ਪਰ ਮੁੱਖ ਤੌਰ ਤੇ ਖਾਲਸਾ ਇਸ ਗੱਲ ਲਈ ਰਾਜ਼ੀ ਨਹੀਂ ਹੁੰਦਾ। ਉਹ 40 ਸਿੰਘ ਕਿਲ੍ਹਾ ਛੱਡ ਕੇ ਚਲੇ ਜਾਂਦੇ ਹਨ, ਜਿਨ੍ਹਾਂ ਨੂੰ 40 ਮੁਕਤੇ ਕਿਹਾ ਜਾਂਦਾ ਹੈ। ਬੇਦਾਵਾ ਲਿਖ ਕੇ ਦੇ ਜਾਂਦੇ ਹਨ। ਬਾਅਦ ਵਿੱਚ ਖਿਦਰਾਣੇ ਦੀ ਢਾਬ ਤੇ ਉਹ ਮਹਾਨ ਸ਼ਹਾਦਤਾਂ ਦੇ ਕੇ ਮੁਗਲ ਫੌਜਾਂ ਨਾਲ ਯੁੱਧ ਕਰਦਿਆਂ ਹੋਇਆਂ ਸ਼ਹੀਦ ਹੋ ਜਾਂਦੇ ਹਨ। ਬਾਹਰ ਬੈਠੀਆਂ ਫੌਜਾਂ, ਮੁਗਲ ਫੌਜੀ ਔਰ ਪਹਾੜੀ ਰਾਜੇ ਥੱਕ ਚੁੱਕੇ ਹਨ, ਪਰੇਸ਼ਾਨ ਹੋ ਚੁੱਕੇ ਹਨ। ਅਖੀਰ ਉਹ ਵਿਉਂਤ ਘੜਦੇ ਹਨ, ਪੰਮੇ ਬ੍ਰਾਹਮਣ ਨੂੰ ਆਟੇ ਦੀ ਗਊ ਬਣਾ ਕੇ ਔਰ ਕਾਜੀ ਨੂੰ ਕੁਰਾਨ ਦੇ ਕੇ ਗੁਰੂ ਸਾਹਿਬ ਕੋਲ ਭੇਜਿਆ ਜਾਂਦਾ ਹੈ ਕਿ ਤੁਸੀਂ ਕਿਲ੍ਹਾ ਛੱਡ ਦਿਓਗੇ ਤਾਂ ਸਾਡਾ ਤੁਹਾਡਾ ਕੋਈ ਝਗੜਾ ਨਹੀਂ, ਇਹ ਗੱਲ ਇੱਥੇ ਹੀ ਮੁੱਕ ਜਾਏਗੀ। ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਤੁਹਾਡੇ ਧਾਰਮਿਕ ਚਿੰਨ੍ਹਾਂ ਦਾ ਸਨਮਾਨ ਕਰਦਾ ਹਾਂ। ਜਾਣੀ ਜਾਣ ਗੁਰੂ ਗੋਬਿੰਦ ਸਿੰਘ ਸਭ ਜਾਣਦੇ ਸਨ ਕਿ ਇਹਨਾਂ ਦੇ ਮਨ ਵਿੱਚ ਖੋਟ ਹੈ, ਲੇਕਿਨ ਉਹਨਾਂ ਦੇ ਧਾਰਮਿਕ ਚਿੰਨ੍ਹਾਂ ਦਾ ਸਨਮਾਨ ਕਰਦੇ ਹੋਏ ਗੁਰੂ ਸਾਹਿਬ ਕਿਲ੍ਹਾ ਛੱਡਣ ਦਾ ਫੈਸਲਾ ਕਰਦੇ ਹਨ। ਬਹੁਤ ਹੀ ਵਿਉਂਤਬੰਦੀ ਨਾਲ ਕਿਲ੍ਹਾ ਛੱਡਿਆ ਜਾਂਦਾ ਹੈ। ਭਾਈ ਜੀਵਨ ਸਿੰਘ, ਭਾਈ ਉਦੈ ਸਿੰਘ, ਖਵਾਜਾ ਅਬਦੁੱਲਾ, ਇਹ ਮਹਾਨ ਯੋਧਿਆਂ ਦੀ ਅਗਵਾਈ ਵਿੱਚ ਕਿਲ੍ਹੇ ਨੂੰ ਛੱਡਿਆ ਜਾਂਦਾ ਹੈ। ਜਦੋਂ ਸਰਸਾ ਨਦੀ ਤੇ ਵਹੀਰ ਪੁੱਜਦੀ ਹੈ ਤਾਂ ਪਿੱਛੋਂ ਪਹਾੜੀ ਰਾਜੇ ਔਰ ਮੁਗਲ ਸੈਨਾ ਹਮਲਾ ਕਰ ਦਿੰਦੀ ਹੈ। ਬੜੀ ਬਹਾਦਰੀ ਨਾਲ ਸਿੰਘ ਲੜਦੇ ਹਨ। ਸਰਸਾ ਨਦੀ ਵੀ ਚੜ੍ਹ ਕੇ ਆਈ ਹੁੰਦੀ ਹੈ। ਗੁਰੂ ਇਤਿਹਾਸ, ਅਧਿਆਤਮਿਕ ਲਿਟਰੇਚਰ ਬਹੁਤ ਹੀ ਸਰਸਾ ਨਦੀ ਵਿੱਚ ਰੁੜ੍ਹ ਜਾਂਦਾ ਹੈ। ਅਨੇਕਾਂ ਸਿੰਘ ਸ਼ਹੀਦ ਹੋ ਜਾਂਦੇ ਹਨ। ਮੁਗਲ ਸੈਨਾਵਾਂ ਦਾ, ਪਹਾੜੀ ਰਾਜਿਆਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸਰਸਾ ਨਦੀ ਤੇ ਪਰਿਵਾਰ ਜੋ ਹੈ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਮਾਤਾ ਸੁੰਦਰ ਕੌਰ ਜੀ ਬਾਬਾ ਦੀਪ ਸਿੰਘ ਨਾਲ ਔਰ ਹੋਰ ਸਿੰਘਾਂ ਨਾਲ ਦਿੱਲੀ ਵੱਲ ਨਿਕਲ ਜਾਂਦੇ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਜ ਪਿਆਰੇ, ਵੱਡੇ ਦੋ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ, 40 ਸਿੱਖਾਂ ਨਾਲ ਰੋਪੜ ਤੋਂ ਹੁੰਦੇ ਹੋਏ ਚਮਕੌਰ ਦੀ ਗੜ੍ਹੀ 'ਚ ਪੁੱਜ ਜਾਂਦੇ ਹਨ। ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਔਰ ਦੋ ਸਿੱਖ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਇਤਿਹਾਸ ਵਿੱਚ ਦੋਨਾ ਸਿੰਘ ਹਡੂਰੀਆ ਕਰਕੇ ਆਉਂਦਾ ਹੈ, ਉਹ ਬਾਅਦ ਵਿੱਚ ਸਾਰਾ ਇਤਿਹਾਸ ਆਪਣੀ ਕਲਮ ਨਾਲ ਲਿਖਦਾ ਵੀ ਹੈ। ਇਹ ਉੱਥੋਂ ਨਿਕਲ ਕੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪੁੱਜ ਜਾਂਦੇ ਹਨ। ਕੁੰਮਾ ਮਾਸ਼ਕੀ ਇੱਕ ਬਹੁਤ ਹੀ ਗਰੀਬ ਇਨਸਾਨ ਸੀ, ਗੁਰੂ ਦਾ ਵੱਡਾ ਭਗਤ ਸੀ। ਪਹਿਲੇ ਹਿੰਦੂ ਸੀ, ਬਾਅਦ ਵਿੱਚ ਮੁਸਲਮਾਨ ਬਣ ਗਿਆ ਸੀ। ਐਸਾ ਵੀ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕੀਤਾ, ਢਾਹ ਢੇਰੀ ਕੀਤਾ, ਤੇ ਉਹ ਕੁੰਮਾ ਮਾਸ਼ਕੀ ਨੂੰ ਆ ਕੇ ਮਿਲਦਾ ਹੈ ਔਰ ਕੁੰਮਾ ਮਾਸ਼ਕੀ ਕਰਮ ਸਿੰਘ ਬਣ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਵੀ ਲੜਾਈ ਕਰਦਾ ਹੈ। ਕੁੰਮੇ ਮਾਸ਼ਕੀ ਕੋਲ ਖਾਣ ਪੀਣ ਨੂੰ ਕੁਛ ਨਹੀਂ ਸੀ, ਘਰ ਵਿੱਚ ਕੰਗਾਲੀ ਸੀ। ਲਕਸ਼ਮੀ ਨਾਮ ਦੀ ਬ੍ਰਾਹਮਣੀ ਜੋ ਕਿ ਨਾਲ ਦੇ ਪਿੰਡ ਵਿੱਚ ਰਹਿੰਦੀ ਸੀ, ਮਸਰਾਂ ਦੀ ਦਾਲ ਔਰ ਰੋਟੀ ਬਣਾ ਕੇ ਲਿਆਂਦੀ ਹੈ, ਸਾਹਿਬਜ਼ਾਦਿਆਂ ਨੂੰ ਭੋਜਨ ਕਰਾਉਂਦੀ ਹੈ। ਇਹ ਸਾਹਿਬਜ਼ਾਦਿਆਂ ਦਾ ਅਖੀਰਲਾ ਭੋਜਨ ਸੀ ਸ਼ਹਾਦਤ ਤੋਂ ਪਹਿਲੇ, ਕਿਉਂਕਿ ਗੰਗੂ ਬ੍ਰਾਹਮਣ ਦੇ ਘਰ ਜੋ ਖਾਣਾ ਗੰਗੂ ਬ੍ਰਾਹਮਣ ਦਿੰਦਾ ਹੈ, ਉਹ ਖਾਣ ਲਾਇਕ ਨਹੀਂ ਸੀ ਔਰ ਬੱਚੇ ਖਾਣ ਤੋਂ ਮਨ੍ਹਾ ਵੀ ਕਰ ਦਿੰਦੇ ਹਨ। ਇਸ ਤੋਂ ਬਾਅਦ ਕੇਵਲ ਮੋਤੀ ਮਹਿਰਾ ਜੋ ਹੈ ਠੰਡੇ ਬੁਰਜ ਵਿੱਚ ਦੁੱਧ ਦੀ ਸੇਵਾ ਕਰਦਾ ਹੈ, ਬੱਚਿਆਂ ਨੂੰ ਦੁੱਧ ਛਕਾਉਂਦਾ ਹੈ। ਘੁੰਮੇ ਮਾਸ਼ਕੀ ਦੇ ਘਰੋਂ ਗੰਗੂ ਬ੍ਰਾਹਮਣ ਆਉਂਦਾ ਹੈ, ਜੋ ਕਿ ਗੁਰੂ ਘਰ ਦਾ ਬਹੁਤ ਵੱਡਾ ਵਿਸ਼ਵਾਸ ਪਾਤਰ ਸੀ, ਔਰ ਮਾਤਾ ਔਰ ਬੱਚੇ ਵਿਸ਼ਵਾਸ ਕਰਕੇ ਉਸ ਨਾਲ ਚਲੇ ਜਾਂਦੇ ਹਨ ਤੇ ਉਹ ਸੁਹੇੜੀ ਪਿੰਡ ਗੰਗੂ ਦਾ ਸੀ, ਉੱਥੇ ਲੈ ਜਾਂਦਾ ਹੈ। ਉਸ ਵਕਤ ਇਸ ਪਿੰਡ ਦਾ ਨਾਂ ਸੁਹੇੜੀ ਸੀ। ਜਦੋਂ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤਾ ਤੇ ਇਸ ਪਿੰਡ ਨੂੰ ਉਜਾੜ ਕੇ ਰੱਖ ਦਿੱਤਾ ਤੇ ਇਸ ਦਾ ਨਾਮ ਉਖੇੜੀ ਪੈ ਗਿਆ। ਅੱਜ ਕੱਲ੍ਹ ਉਸ ਪਿੰਡ ਨੂੰ ਖੇੜੀ ਕਿਹਾ ਜਾਂਦਾ ਹੈ। ਗੰਗੂ ਬ੍ਰਾਹਮਣ ਮੋਹਰਾਂ ਦੇ ਲਾਲਚ ਵਿੱਚ ਔਰ ਸੂਬੇ ਸਰਹੰਦ ਕੋਲੋਂ ਇੱਕ ਵੱਡੀ ਪਦਵੀ ਔਰ ਵੱਡੇ ਧਨ ਦੇ ਲਾਲਚ ਵਿੱਚ ਮਾਤਾ ਗੁਜਰ ਕੌਰ ਨੂੰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਕੋਤਵਾਲੀ ਵਿੱਚ ਭੇਜਣ ਦਾ ਫੈਸਲਾ ਕਰਦਾ ਹੈ। ਉਸ ਦੇ ਮਨ ਵਿੱਚ ਬਹੁਤ ਵੱਡਾ ਲਾਲਚ ਆ ਜਾਂਦਾ ਹੈ। ਮੋਰਿੰਡੇ ਕੋਤਵਾਲੀ ਤੋਂ ਕੋਤਵਾਲ ਬੱਚਿਆਂ ਨੂੰ ਲੈ ਕੇ ਮੋਰਿੰਡੇ ਕੋਤਵਾਲੀ ਇੱਕ ਦਿਨ ਲਈ ਰੱਖਦਾ ਹੈ। ਉਸ ਦੀ ਇਹ ਇੱਛਾ ਸੀ ਕਿ ਮੈਂ ਬੱਚਿਆਂ ਨੂੰ ਇਸਲਾਮ ਕਬੂਲ ਕਰਵਾ ਲਵਾਂ ਔਰ ਮੈਨੂੰ ਸੂਬੇ ਸਰਹੰਦ ਤੋਂ ਵੱਡਾ ਇਨਾਮ ਮਿਲੇਗਾ। ਮੈਂ ਇਸਲਾਮ ਕਬੂਲ ਕਰਾ ਕੇ ਹੀ ਬੱਚਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕਰਾਂ। ਲੇਕਿਨ ਗੁਰੂ ਤੇਗ ਬਹਾਦਰ ਦੇ ਪੋਤਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਕਿਵੇਂ ਇਸਲਾਮ ਕਬੂਲ ਕਰ ਸਕਦੇ ਸਨ, ਕਿਵੇਂ ਧਰਮ ਪਰਿਵਰਤਨ ਕਰ ਸਕਦੇ ਸਨ?
ਅਖੀਰ ਕੋਤਵਾਲ ਜੋ ਹੈ ਬੱਚਿਆਂ ਨੂੰ, ਮਾਤਾ ਨੂੰ ਲੈ ਕੇ ਸਰਹੰਦ ਪੁੱਜਦਾ ਹੈ। ਉੱਥੇ ਉਹਨਾਂ ਦਾ ਮਿਲਾਪ ਸੁੱਚਾ ਨੰਦ ਨਾਲ ਹੁੰਦਾ ਹੈ, ਕਿਉਂਕਿ ਸੁੱਚਾ ਨੰਦ ਜੋ ਹੈ ਉੱਥੋਂ ਦਾ ਮੁੱਖ ਜੋ ਕਾਰਜਕਰਤਾ ਸੀ, ਉਹੀ ਸੀ। ਸੁੱਚਾ ਨੰਦ ਮਾਤਾ ਗੁਜਰ ਕੌਰ ਦੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਭੇਜ ਦਿੰਦਾ ਹੈ ਔਰ ਅਗਲੇ ਦਿਨ ਸੁਣਵਾਈ ਦੀ ਤਰੀਕ ਨਿਯਤ ਹੋ ਜਾਂਦੀ ਹੈ। ਉਸ ਵਕਤ ਸੂਬੇ ਸਰਹੰਦ ਦੀ ਕਚਹਿਰੀ ਦਾ ਇੱਕ ਅਸੂਲ ਹੁੰਦਾ ਸੀ ਕਿ ਜਿਹੜਾ ਕੋਈ ਵੀ ਉਸ ਕਚਹਿਰੀ ਵਿੱਚ ਪ੍ਰਵੇਸ਼ ਕਰਦਾ ਸੀ, ਉਹਨੂੰ ਸਲਾਮ ਕਰਨੀ ਪੈਂਦੀ ਸੀ। ਉਹਨਾਂ ਨੂੰ ਪਤਾ ਸੀ ਸੁੱਚਾ ਨੰਦ ਨੂੰ ਕਿ ਇਹ ਬੱਚੇ ਸਲਾਮ ਨਹੀਂ ਕਰਨਗੇ ਔਰ ਸਾਡੇ ਸੂਬਾ ਸਰਹੰਦ ਦੀ ਬਹੁਤ ਵੱਡੀ ਤੋਹੀਨ ਹੋਏਗੀ। ਉਹ ਇੱਕ ਵਿਉਂਤ ਲੈਂਦਾ ਹੈ, ਜਿਹੜਾ ਐਂਟਰੀ ਦਾ ਦਰਵਾਜ਼ਾ ਹੁੰਦਾ ਹੈ, ਉਹ ਛੋਟਾ ਰੱਖ ਦਿੰਦਾ ਹੈ ਤਾਂ ਕਿ ਬੱਚਿਆਂ ਨੂੰ ਚੁੱਕ ਕੇ ਅੰਦਰ ਪਾਣਾ ਪਵੇ ਔਰ ਸਾਡਾ ਮਨੋਰਥ ਪੂਰਾ ਹੋ ਜਾਏ ਕਿ ਬੱਚੇ ਚੁੱਕ ਗਏ ਹਨ। ਲੇਕਿਨ ਗੁਰੂ ਗੋਬਿੰਦ ਸਿੰਘ ਦੇ ਲਾਲ ਪਹਿਲੇ ਜੁੱਤੀ ਅੰਦਰ ਵਾੜਦੇ ਹਨ, ਪੈਰ ਅੰਦਰ ਕਰਦੇ ਹਨ, ਫਿਰ ਕਚਹਿਰੀ ਵਿੱਚ ਪ੍ਰਵੇਸ਼ ਕਰਦੇ ਹਨ। ਉਹ ਜੈਕਾਰਾ ਛੱਡਦੇ ਹਨ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਬੁਲੰਦ ਆਵਾਜ਼ ਵਿੱਚ ਜੈਕਾਰੇ ਦੀ ਆਵਾਜ਼ ਸੁਣ ਕੇ ਕਚਹਿਰੀ ਵਿੱਚ ਸੰਨਾਟਾ ਛਾ ਜਾਂਦਾ ਹੈ। ਸੁੱਚਾ ਨੰਦ, ਜਿਹਨੂੰ ਝੂਠਾ ਨੰਦ ਕਿਹਾ ਜਾਣਾ ਚਾਹੀਦਾ ਹੈ, ਉਹ ਬੱਚਿਆਂ ਨੂੰ ਕਿਵੇਂ ਮਨਾਉਣ ਲਈ ਜ਼ੋਰ ਲਾਉਂਦਾ ਹੈ, ਲੇਕਿਨ ਉਹਦੀ ਕੋਈ ਪੇਸ਼ ਨਹੀਂ ਜਾਂਦੀ। ਸੂਬਾ ਸਰਹੰਦ ਕੋਈ ਜਲਦਬਾਜ਼ੀ ਨਹੀਂ ਕਰਨਾ ਚਾਹੁੰਦਾ। ਉਹ ਚਾਹੁੰਦਾ ਹੈ ਕਿ ਇਹਨਾਂ ਨੂੰ ਕਤਲ ਕਰਨ ਤੋਂ ਬਜਾਏ ਜੋ ਇਸਲਾਮ ਵਿੱਚ ਆ ਜਾਣ ਤੇ ਮੇਰੀ ਬੜੀ ਵੱਡੀ ਫਤਿਹ ਹੋਏਗੀ, ਮੇਰੀ ਬੜੀ ਵੱਡੀ ਜਿੱਤ ਹੋਏਗੀ। ਉਹ ਇੱਕ ਦਿਨ ਹੋਰ ਦਿੰਦਾ ਹੈ, ਬੱਚਿਆਂ ਨੂੰ ਠੰਡੇ ਬੁਰਜ ਵਿੱਚ ਮਾਤਾ ਕੋਲ ਭੇਜ ਦਿੱਤਾ ਜਾਂਦਾ ਹੈ। ਦੂਸਰੇ ਦਿਨ ਕਚਹਿਰੀ ਲੱਗਦੀ ਹੈ। ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਾ, ਉਸ ਨੂੰ ਬੁਲਾਇਆ ਜਾਂਦਾ ਹੈ। ਸੂਬਾ ਸਰਹੰਦ ਕਹਿੰਦਾ ਹੈ ਕਿ ਸ਼ੇਰ ਮੁਹੰਮਦ, ਤੇਰੇ ਭਾਈ ਨੂੰ ਔਰ ਤੇਰੇ ਭਤੀਜੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ 'ਚ ਕਤਲ ਕਰ ਦਿੱਤਾ ਹੈ। ਤਲਵਾਰ ਚੁੱਕ ਔਰ ਬਦਲਾ ਲੈ ਲੈ, ਸਾਹਿਬਜ਼ਾਦਿਆਂ ਦਾ ਸਰ ਕਲਮ ਕਰ ਦੇ। ਪਰ ਸ਼ੇਰ ਮੁਹੰਮਦ ਖਾਨ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ। ਉਹ ਕਹਿੰਦਾ ਹੈ, ਉਹਦਾ ਜਵਾਬ ਸੀ, "बदला ही लेना होगा तो हम लेंगे बाप से, महफूज रखे खुदा हमें ऐसे बाप से।" ਇਹ ਗੱਲ ਕਹਿ ਕੇ ਉਹ ਕਚਹਿਰੀ ਛੱਡ ਕੇ ਚਲਾ ਜਾਂਦਾ ਹੈ। ਉਹ ਔਰੰਗਜ਼ੇਬ ਨੂੰ ਇੱਕ ਪੱਤਰ ਵੀ ਲਿਖਦਾ ਹੈ ਸ਼ੇਰ ਮੁਹੰਮਦ ਖਾਨ, ਜਿਸ ਵਿੱਚ ਉਹ ਔਰੰਗਜ਼ੇਬ ਨੂੰ ਕਹਿੰਦਾ ਹੈ ਕਿ ਇਸ ਕੁਰਾਨ ਦੇ ਮੁਤਾਬਿਕ, ਇਸਲਾਮ ਦੇ ਮੁਤਾਬਿਕ ਛੋਟੇ ਬੱਚਿਆਂ ਨੂੰ ਸ਼ਹਾਦਤ ਨਹੀਂ ਦਿੱਤੀ ਜਾ ਸਕਦੀ, ਇਹ ਇੱਕ ਬੜਾ ਵੱਡਾ ਜ਼ੁਲਮ ਕਰ ਰਹੇ ਹੋ ਤੁਸੀਂ। ਉਹ ਪੱਤਰ ਅੱਜ ਵੀ ਉਹਨਾਂ ਕੋਲ ਮੌਜੂਦ ਹੈ। ਨੌਵੀਂ ਪੀੜ੍ਹੀ ਅੱਜ ਵੀ ਮਲੇਰਕੋਟਲੇ ਦੀ ਉੱਥੇ ਇਸ ਇਤਿਹਾਸ ਨੂੰ, ਇਸ ਵਿਰਾਸਤ ਨੂੰ ਸਾਂਭੀ ਬੈਠੀ ਹੈ।
ਇਸ ਤੋਂ ਬਾਅਦ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦੇਣ ਦਾ ਫਰਮਾਨ ਜਾਰੀ ਕੀਤਾ ਜਾਂਦਾ ਹੈ। ਔਰ 13 ਪੋਹ ਅੱਜ ਦੇ ਦਿਨ ਬੱਚਿਆਂ ਨੂੰ ਸਰਹੰਦ ਦੀ ਦੀਵਾਰਾਂ ਵਿੱਚ ਚਿਣ ਦਿੱਤਾ ਜਾਂਦਾ ਹੈ। ਇੱਕ ਬੜੀ ਵੱਡੀ ਮਹਾਨ ਸ਼ਹਾਦਤ ਸੰਸਾਰ ਦੀ, ਦੁਨੀਆ ਦੀ ਹੈ। ਸੂਬਾ ਸਰਹੰਦ ਹੁਕਮ ਜਾਰੀ ਕਰਦਾ ਹੈ ਕਿ ਮੇਰੇ ਰਾਜ ਵਿੱਚ ਕੋਈ ਵੀ ਐਸੀ ਜ਼ਮੀਨ, ਧਰਤੀ ਨਹੀਂ ਇਹਨਾਂ ਨੂੰ ਦਿੱਤੀ ਜਾਏਗੀ ਜਿਸ ਤੇ ਅੰਦਰ ਸੰਸਕਾਰ ਹੋ ਸਕੇ। ਦੀਵਾਨ ਟੋਡਰਮਲ, ਜੋ ਕਿ ਬਹੁਤ ਹੀ ਅਮੀਰ ਇਨਸਾਨ ਸੀ, ਗੁਰੂ ਘਰ ਦਾ ਬੜਾ ਵੱਡਾ ਸ਼ਰਧਾਲੂ ਸੀ, ਉਹ ਸੂਬਾ ਸਰਹੰਦ ਨੂੰ ਮੁੱਲ ਜ਼ਮੀਨ ਲੈਣ ਲਈ ਮਨਾ ਲੈਂਦਾ ਹੈ ਔਰ ਮੋਹਰਾਂ ਖੜੀਆਂ ਕਰਕੇ ਉਹ ਜ਼ਮੀਨ ਦੀ ਕੀਮਤ ਅਦਾ ਕਰਦਾ ਹੈ। ਇਸ ਲਈ ਉਹਨੂੰ ਕਾਫੀ ਮਿਹਨਤ ਵੀ ਕਰਨੀ ਪੈਂਦੀ ਹੈ ਔਰ ਘਰ ਵੀ ਆਪਣਾ ਵੇਚਣਾ ਪੈਂਦਾ ਹੈ। ਮੋਤੀ ਰਾਮ ਮਹਿਰਾ, ਜਿਸ ਨੇ ਬੱਚਿਆਂ ਨੂੰ ਦੁੱਧ ਪਿਵਾਇਆ ਸੀ, ਉਸ ਦੇ ਪਰਿਵਾਰ ਨੂੰ ਵੀ ਕੋਹਲੂ ਵਿੱਚ ਪੀਟ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਇੱਕ ਲਾਸਾਨੀ ਕੁਰਬਾਨੀ, ਇੱਕ ਬਹੁਤ ਵੱਡਾ ਇਤਿਹਾਸ ਅਸੀਂ ਸਭ ਯਾਦ ਕਰ ਰਹੇ ਹਾਂ। ਇੱਕ ਹੋਰ ਵੀ ਅੱਜ ਆਪ ਜੀ ਨਾਲ ਸਾਂਝ ਪਾਣੀ ਹੈ। ਪੰਥ ਦੇ ਮਹਾਨ ਰਤਨ, ਮਹਾਨ ਆਰਥਿਕ ਕਾਰ ਡਾਕਟਰ ਮਨਮੋਹਨ ਸਿੰਘ, ਜੋ ਕਿ ਸਿੱਖ ਕੌਮ ਦੀ ਸ਼ਾਨ ਹਨ, ਉਹ ਸਵਰਗਵਾਸ ਹੋ ਗਏ ਹਨ। ਉਹ ਬੜੇ ਉੱਚੇ ਅਹੁਦਿਆਂ ਤੇ ਰਹੇ ਹਨ, UNO ਵਿੱਚ ਕੰਮ ਕੀਤਾ ਹੈ, ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਰਹੇ ਹਨ, ਪਲੈਨਿੰਗ ਕਮਿਸ਼ਨ ਦੇ ਚੇਅਰਮੈਨ ਰਹੇ ਹਨ, ਫਾਈਨੈਂਸ ਮਿਨਿਸਟਰ ਰਹੇ ਹਨ। 10 ਸਾਲ ਤੱਕ ਉਹਨਾਂ ਨੇ ਹਿੰਦੁਸਤਾਨ ਦੀ ਅਗਵਾਈ ਕੀਤੀ ਹੈ ਔਰ ਗਿਰਦੀ ਹੋਈ ਅਰਥ ਵਿਵਸਥਾ ਨੂੰ ਉਹਨਾਂ ਚੁੱਕਿਆ ਸੀ। ਗੁਰੂ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।